ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਸਕਦੇ ਹੋ Khanuri Border ਦੀਆਂ ਇਹ ਤਸਵੀਰਾਂ, ਐਨ ਪੂਰਾ ਵਿਆਹ ਵਰਗਾ ਮਾਹੌਲ ਬਣਿਆ ਪਿਆ ਗਾ। ਸੰਗਤਾਂ ਪ੍ਰਸ਼ਾਦਾ ਛਕਦੀਆਂ ਹੋਈਆਂ। ਇੱਧਰ ਚਾਹ ਦਾ ਗਰਮਾ ਗਰਮ ਲੰਗਰ ਦੇਖ ਸਕਦੇ ਹੋ ਤੁਸੀਂ। ਕਿਸਾਨਾਂ ਦਾ ਇਕੱਠ ਭਾਰੀ ਗਿਣਤੀ ਦੇ ਵਿੱਚ।
ਨਹੀਂ ਕਰਦੇ ਯਾਰ, ਬੰਦੇ ਨਹੀਂ ਜਾਂਦੇ।
ਗਰਮਾ ਗਰਮ ਮਿੱਸੇ ਪ੍ਰਸ਼ਾਦੇ, ਐਨ ਪੂਰਾ ਨਜ਼ਾਰਾ ਬੱਝਾ ਪਿਆ ਭਰਾਵਾਂ ਨੇ ਪੂਰਾ। ਕੀ ਕਹਿਣਾ ਚਾਹੁੰਦੇ ਆ ਇਸ ਲੰਗਰ ਬਾਰੇ?
ਇਹ ਭਰਾਵੋ ਬਾਬੇ ਨਾਨਕ ਦਾ ਲੰਗਰ ਆ, ਸਾਡੇ ਹਰਿਆਣੇ ਦੇ ਵੀਰ ਆ, ਦੇਸੀ ਘਿਓ ਨਾਲ ਤਨੂਰੀ ਫੁਲਕੇ, ਮਿੱਸੇ ਫੁਲਕੇ ਖਵਾਉਂਦੇ ਆ ਹਨਾ। ਤੇ ਸਰਕਾਰ ਕਹਿੰਦੀ ਵੀ ਇਦਾਂ ਇੱਥੇ ਬਾਈ ਕੋਈ ਡਰ ਨਹੀਂ, ਕੋਈ ਜਿੰਨੀ ਮਰਜ਼ੀ ਸੰਗਤ ਆਵੇ, ਹਰ ਸਰਵਿਸ ਮਿਲਦੀ ਆ, ਲੰਗਰ ਤੋਂ ਲੈ ਕੇ, ਮੈਡੀਕਲ ਤੋਂ ਲੈ ਕੇ, ਦੁੱਧ ਤੋਂ ਲੈ ਕੇ, ਕੋਈ ਕਿਸੇ ਚੀਜ਼ ਦੀ ਲੈ ਘਰੋਂ ਲੈ ਕੇ ਆਉਣ ਦੀ ਲੋੜ ਨਹੀਂ ਗੀ। ਇਹ ਹਰਿਆਣੇ ਵਾਲੇ ਵੀਰਾਂ ਦੀ ਨਾ ਇੱਥੇ ਨੇੜੇ ਸਾਥ ਆ ਸਾਡਾ, ਬਹੁਤ ਹੀ ਜ਼ਿਆਦਾ ਸਾਡੀ ਸੇਵਾ ਕਰੀ ਜਾਂਦੇ ਆ ਉਹ।
ਠੀਕ, ਐਨ ਪੂਰਾ ਨਜ਼ਾਰਾ ਬੰਨਿਆ ਪਿਆ, ਦੇਖ ਲਓ ਵੀ ਮਿੱਸੇ ਪ੍ਰਸ਼ਾਦੇ ਬਟਨ।
ਮੈਂ ਕਿਹਾ ਬਾਈ ਚੜ੍ਹਦੀ ਕਲਾ, ਚੜ੍ਹਦੀ ਕਲਾ, ਪ੍ਰਮਾਤਮਾ ਦੀ ਕਿਰਪਾ ਹੈ ਇੱਥੇ। ਬਾਈਆਂ ਨੇ ਨਾਲ ਕੌਫੀ ਦਾ ਲੰਗਰ ਵੀ ਲਾਇਆ, ਜਿਹੜੀ ਸ਼ੱਕਰ ਦੀ ਅੱਜ ਤੱਕ ਨਹੀਂ ਪੀਤੀ ਸੀਗੀ ਕਿਤੇ ਵੀ ਸ਼ੱਕਰ ਦੀ ਕੌਫੀ, ਜਿਹੜੀ ਇੱਥੇ ਬਾਈ Khanuri Border ਤੇ ਮਿਲੀ ਜਾਂਦੀ ਆ। ਬਹੁਤ ਬਹੁਤ ਮਿਹਰਬਾਨੀ ਭਰਾਵੋ।
ਲਓ ਵੀ ਮਿੱਤਰੋ, ਲੱਸੀ ਦੇ ਐਨ ਡਰਮ ਭਰੇ ਪਏ ਆ, ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਆਉਣ ਦਿੰਦੇ ਕਿਸਾਨ ਭਰਾ। ਐਨ ਲੰਗਰ ਚੱਲ ਰਿਹਾ ਜੀ।
ਆਜੇ ਠੰਡੀ ਠਾਰ ਜੀਰੇ ਵਾਲੀ ਲੱਸੀ।
ਗਲਾਸ
ਬਾਈ ਕਿਵੇਂ ਆਉਂਦਾ ਨਜ਼ਾਰਾ?
ਮੈਂ ਨਾ ਕੀ ਗੱਲ ਪੁੱਛਦਾ ਯਾਰ, ਬਾਬੇ ਨਾਨਕ ਦੀ ਕਿਰਪਾ ਇੱਥੇ ਯਾਰ ਹਨਾ। ਆਹ ਵੇਖੋ ਸਾਡੇ ਨਿੱਕੇ ਨਿੱਕੇ ਯੋਧੇ ਯਾਰ, ਇਹ ਸਾਡੇ ਨੇੜੇ ਦੇ ਪਿੰਡਾਂ ਹਰਿਆਣੇ ਚੋਂ ਯਾਰ ਹਨਾ। ਤੇ ਇੱਥੇ ਲਗਾਤਾਰ 5 ਦਿਨ ਹੋ ਗਏ ਸੇਵਾ ਕਰੀ ਜਾਂਦੇ, ਸਾਰਾ ਪ੍ਰਬੰਧ ਕਰਕੇ ਰੱਖਿਆ ਯਾਰ ਹਨਾ।
ਇੱਕ ਗੱਲ ਬਾਈ ਹੋਰ ਬਹੁਤ ਵਧੀਆ, ਦੇਖੋ ਬਾਈ ਸਫਾਈ ਲਈ ਵੀ ਨਾਲ ਬੱਚਿਆਂ ਨੇ ਪੂਰਾ ਪ੍ਰਬੰਧ ਕੀਤਾ ਹੋਇਆ ਜੀ।
ਕੋਈ ਡਰਿਆ ਨਾ ਕਰੋ, ਦੂਰ ਬੈਠੇ ਆ ਤਾਂ ਕੋਈ ਡਰ ਨਹੀਂ ਆਪਾਂ ਨੂੰ ਕਿਸੇ ਕਿਸਮ ਦਾ ਵੀ। ਇਹ ਯੋਧੇ ਨਾਲ ਹੀ ਜਾਣਗੇ ਦਿੱਲੀ ਤੱਕ, ਕਹਿੰਦੇ ਕੋਈ ਪਰਵਾਹ ਨਹੀਂ ਕਹਿੰਦੇ ਯਾਰ।
ਸ਼ੇਰਾ ਕਿੰਨੀ ਉਮਰ ਆ?
10 ਸਾਲ।
ਠੀਕ ਆ ਜੀ, ਵੇਖ ਲਓ ਮਿੱਤਰੋ 10 ਸਾਲ ਦੀ ਉਮਰ ਆ, ਸੇਵਾ ਕਰ ਰਹੇ ਆ ਨਿੱਕੇ ਨਿੱਕੇ ਵੀਰ।
10 ਸਾਲ ਦਾ ਯੋਧਾ ਏ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਦੁੱਧ ਛਕ ਕੇ ਜੀ, ਦੁੱਧ ਸੰਗਤ ਜੀ ਆ ਜਾਓ, ਦੁੱਧ ਪੀਓ ਜੀ, ਲੌਂਗ ਲਾਚੀਆਂ ਦਾ ਵਧੀਆ ਪਰਾਂਦਾ ਪਾ ਕੇ ਆ ਜਾਓ ਜੀ, ਦੁੱਧ ਛਕੋ ਜੀ। ਪਾਓ ਬਾਈ ਪਾਓ, ਕਰੋ ਸੇਵਾ, ਛਕੋ ਬਾਈ ਛਕੋ ਦੁੱਧ। ਆਈ ਮਾਰ ਥੋੜਾ ਆਈ ਆਣਾ ਪੈਣਾ ਨਹੀਂ ਸਾਰਾ ਪੈਂਦਾ ਨਹੀਂ ਦੁੱਧ ਵੀ। ਚੱਕ ਕੇ ਪੰਡਾ ਦੋ ਬਾਈ, ਚੱਕ ਕੇ ਉਹਦੇ ਵਿੱਚ ਪਾ ਦੇ, ਛਕ ਲਓ ਬਾਈ। ਲੈ ਬੜੇ ਬਾਈ, ਲੈ ਬਾਈ ਲੌਂਗ ਲਾਚੀਆਂ ਪਰਾਂਦਾ।
ਦੁੱਧ ਛਕ ਕੇ ਵਾਹਿਗੁਰੂ ਜੀ, ਦੁੱਧ ਜੀ, ਦੁੱਧ ਵਾਹਿਗੁਰੂ ਜੀ, ਲੌਂਗ ਲਾਚੀਆਂ ਦਾ ਦੁੱਧ। ਪਿੰਡ ਕੰਗਰੋਲੀ ਵੀਰ ਜੀ, ਤਹਿਸੀਲ ਸਮਾਣਾ, ਜ਼ਿਲ੍ਹਾ ਪਟਿਆਲਾ।
ਠੀਕ ਆ, ਬਹੁਤ ਬਹੁਤ ਧੰਨਵਾਦ ਭਰਾਵੋ ਤੁਹਾਡਾ।
ਠੀਕ ਆ ਵੀਰ ਜੀ, ਧੰਨਵਾਦ, ਕਿਰਪਾ ਬਾਬੇ ਦੀ।
ਸਾਡਾ ਸਾਥ ਦੇਣ
ਫਤਿਹ ਕਰਾਂਗੇ ਮੋਰਚਾ ਵਾਹਿਗੁਰੂ ਦੀ ਕਿਰਪਾ ਨਾਲ।
ਤੁਸੀਂ ਭਰਾਵੋ ਸਾਡੇ ਨਾਲ ਦਿੱਲੀ ਤੱਕ ਸਾਥ ਦਿਓ ਜੇ, ਤੇ ਜਿੱਤ ਕੇ ਮੁੜਾਂਗੇ ਅਸੀਂ, ਕੋਈ ਚੱਕਰ ਨਹੀਂਗਾ ਵੀਰੇ।
ਹਾਂ ਹਾਂ, ਦੇਵਾਂਗੇ ਵੀਰੇ, ਕੋਈ ਚੱਕਰ। ਮੋੜਾਂਗੇ ਜੀ, ਮੋੜਾਂਗੇ, ਬੇਫਿਕਰ ਬਾਈ। ਛਕ ਕੇ ਵਾਹਿਗੁਰੂ ਜੀ,
ਇੱਥੇ ਬਾਈ ਕੋਈ ਡਰ ਨਹੀਂਗਾ ਹਨਾ। ਆ ਸਾਡੇ ਭਰਾਵਾਂ ਵੱਲੋਂ ਨਾ 24 ਘੰਟੇ ਸਰਵਿਸ ਰਹਿੰਦੀ ਹੈ ਨੇੜੇ ਦੇ ਪਿੰਡਾਂ ਤੋਂ ਹਨਾ, ਆ ਕੇ ਦੁੱਧ ਦੀ
ਦੁੱਧ ਹੀ ਦੁੱਧ।
ਹਰ ਟਾਈਮ ਐਨ ਲੰਗਰ ਪੂਰੇ ਚੱਲਦੇ ਆ ਜੀ, ਤੁਸੀਂ ਦੇਖ ਸਕਦੇ ਹੋ।
ਸੇਵਾ, ਚਾਹ ਦੀ, ਰੋਟੀ ਪਾਣੀ ਐ ਚੱਲਦਾ।
ਧਰਮਿੰਦਰ ਸਿੰਘ ਜੀ, ਕੀ ਕਹਿਣਾ ਚਾਹੁੰਦੇ ਹੋ?
ਨਜ਼ਾਰੇ ਆ ਭਰਾ, ਬਾਬੇ ਨਾਨਕ ਦੀ ਕਿਰਪਾ, ਕਿਸੇ ਚੀਜ਼ ਦੀ ਤੋਟ ਨਹੀਂ। ਜਿਹੜੀ ਚੀਜ਼ ਸੋਚਦੇ ਆ ਮਨ 'ਚ ਕਈ ਵਾਰ ਖੁਆਇਸ਼ ਆ ਕੋਈ ਵੀ ਆਹ ਖਾਣੀ ਆ, ਉਹੀ ਚੀਜ਼ ਮੂਹਰੇ ਹੁੰਦੀ ਹੈ।
ਦੁੱਧ ਵਾਧੂ ਜੀ ਆਦਾ ਹੀ ਛੱਡ ਲਾ, ਫੁੱਲ ਛੱਡ ਕੇ ਨਹੀਂ ਫੁੱਲਾ ਫੁੱਲਾ। ਇਹ ਲਿਆ ਕਰੋ ਮਾੜਾ ਜਿਹਾ ਮੂਹਰੇ ਹੋ ਕੇ ਯਾਰ।
ਵਾਹ ਬਈ ਵਾਹ, ਗਜਰੇਲਾ ਇਹ ਆਈਟਮ ਰਹਿ ਗਈ ਸੀ, ਇਹ ਵੀ ਹਾਜ਼ਰ ਹੋ ਗਈ, ਇਹ ਵੀ ਐਡ ਕਰਤੀ ਵਿੱਚ। ਹਰੇਕ ਚੀਜ਼ ਦਾ ਲੰਗਰ ਆ ਬਈ ਯਾਰ, ਹਰੇਕ ਚੀਜ਼ ਦਾ, ਜਿਹੜੀ ਤੁਸੀਂ ਸੋਚੋਗੇ ਉਹੀ ਮਿਲੂਗੀ ਤੁਹਾਨੂੰ। ਕਿਆ ਬਾਤ।
ਬਾਬਾ ਜੀ ਕਿਹੜੇ ਪਿੰਡ ਤੋਂ ਆ ਜੀ? ਠੀਕ ਆ ਜੀ,
ਪ੍ਰਸ਼ਾਦ ਖਾ ਪਹਿਲਾਂ, ਫਿਰ ਵੇਖਾਂਗੇ।
ਠੀਕ ਆ ਜੀ।
ਫਿਰ ਉਹ ਪ੍ਰਧਾਨ
ਦੇਖ ਲਓ ਬਾਈ ਗੁਲਾਬ ਜਾਮਣਾ ਦਾ ਲੰਗਰ,
ਯਾਰ ਧੰਨ ਧੰਨ ਹੋਈ ਪਈ ਯਾਰ।
ਨਜ਼ਾਰੇ ਵੱਜੇ ਪਏ ਆ।
ਮੈਂ ਕਿਹਾ ਕਿਹੜੀ ਗੱਲ ਆ ਯਾਰ। ਵੈਸੇ ਇੱਕ ਗੱਲ ਤਾਂ ਮੋਦੀ ਨੇ ਚੰਗੀ ਕਰਤੀ, 4-5 ਦਿਨ ਇੱਥੇ ਰੋਕ ਲਿਆ ਹਨਾ, ਤਕੜੇ ਹੋ ਕੇ ਖਾ ਪੀ ਕੇ ਜਾਵਾਂਗੇ, ਜਕਾਰੇ ਲਾਉਂਦੇ ਹੀ ਆਵਾਂਗੇ ਫਿਰ ਉਧਰੋਂ ਜਿੱਤ ਕੇ।
ਦੇਖ ਲਓ ਬਾਈ ਡਰਮਾਂ ਦੇ ਡਰਮ ਦੁੱਧ ਦੇ ਪਹੁੰਚ ਰਹੇ ਆ।
ਜੰਗਲ 'ਚ ਮੰਗਲ ਹੀ ਲਾ ਕੇ ਭਰਾਵੋ।
ਲਓ ਵੀ ਮੇਰੇ ਭਰਾ ਇੱਕ ਪਾਸੇ ਕੜਾਹ। ਕੀ ਕਹਿੰਦੇ ਹੋ ਬਰਾੜ ਸਾਹਿਬ?
ਮੈਂ ਨਾ ਕੁਛ ਕਹਿਣ ਨੂੰ ਯਾਰ ਬਚੇ ਹੀ ਨਹੀਂਗਾ।
ਜਿਹੜੀ ਚੀਜ਼ ਮਨ 'ਚ ਸੋਚੋ ਉਹੀ ਹਾਜ਼ਰ।
ਗੁਲਾਬ ਜਾਮਣਾ ਦੁੱਧ ਚੋਂ ਕਾਜੂ ਬਦਾਮ ਪਾ ਕੇ ਖੋਪਾ ਪਾ ਕੇ ਮਿਲੀ ਜਾਂਦਾ। ਉਹ ਇੱਥੇ ਕੀ ਆਖੀਏ ਬਸ।
ਰੱਬ ਨਾ ਮਾਰੇ, ਐ ਨਹੀਂ ਮਰਦੇ ਤੇਰੇ ਮਾਰਿਆਂ।
ਹਾਂ, ਇਹਨਾਂ ਤੋਂ ਥੋੜ੍ਹਾ ਮਰਦੇ ਅਸੀਂ। ਉਹ ਪ੍ਰਮਾਤਮਾ ਅਕਾਲ ਪੁਰਖ ਸਾਡੇ ਨਾਲ ਹੈ, ਪ੍ਰਮਾਤਮਾ ਦਾ ਵਾਸਾ ਹੋਇਆ ਪਿਆ ਇੱਥੇ।
ਵਾਹਿਗੁਰੂ ਸਾਡੇ ਨਾਲ।
ਉਹ ਸਿੰਘ ਦੀ ਉਹਦੀ ਫੋਟੋ।